ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਸਰਕਾਰ ਦੀ ਇੱਕ ਰਿਪੋਰਟ ਸਾਹਮਣੇ ਆਈ ਹੈ, ਉਹਦੇ ਤੇ ਮੈਂ ਗੱਲਬਾਤ ਕਰਨੀ ਹੈ। ਅੱਤਵਾਦ ਵਿੱਤ ਪੋਸ਼ਣ ਬਾਰੇ ਆਪਣੀ ਤਾਜ਼ਾ ਰਿਪੋਰਟ ਵਿੱਚ ਖਾਲਿਸਤਾਨੀ ਅੱਤਵਾਦੀ ਸਮੂਹਾਂ ਦੁਆਰਾ ਦਾਨ ਅਤੇ ਗੈਰ ਮੁਨਾਫਾ ਸੰਸਥਾਵਾਂ ਦੀ ਵਰਤੋਂ ਨੂੰ ਉਜਾਗਰ ਕੀਤਾ ਹੈ। ਇਹ ਰਿਪੋਰਟ ਹੈ। ਇਹ ਕਿਉਂ ਆਈ? ਕਿਉਂਕਿ ਸਾਰੇ ਜਿਹੜੇ ਭਾਰਤ ਵਾਸੀ ਨੇ ਜਾਂ ਜਿੱਥੇ ਹੜ੍ਹ ਆਏ ਨੇ, ਉੱਥੇ ਹੜ੍ਹਾਂ ਦੇ ਲਈ ਇਹ ਲੋਕ ਬਹੁਤ ਵੱਡੇ ਲੈਵਲ ਤੇ ਫੰਡ ਇਕੱਠਾ ਕਰ ਰਹੇ ਨੇ ਤੇ ਕਰ ਰਹੇ ਸੀ। ਤੇ ਇਹ ਜਿਹੜੀ ਰਿਪੋਰਟ ਹੈ, ਇਹਦੇ ਵਿੱਚ ਕੁਝ ਗੱਲਬਾਤ ਜਿਹੜੀ ਮੈਨੂੰ ਸਮਝ ਲੱਗੀ ਹੈ, ਉਹਦੇ ਤੇ ਮੈਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਜਿਹੜੇ ਅੱਤਵਾਦੀ ਸੰਗਠਨ ਨੇ, ਤੇ ਉਹ ਅੱਤਵਾਦੀ ਸੰਗਠਨ ਕਿਹੜੇ-ਕਿਹੜੇ ਨੇ, ਜੇ ਤੁਸੀਂ ਸਿੱਖ ਕਮਿਊਨਿਟੀ ਦੇ ਵਿੱਚੋਂ ਕਿਸੇ ਸੰਗਠਨ ਦੀ ਗੱਲ ਕਰੋਗੇ, ਉਹ ਹੈਗਾ ਖਾਲਿਸਤਾਨੀ ਮੂਵਮੈਂਟ, ਤੇ ਜਿਹਦੇ ਵਿੱਚ ਬੱਬਰ ਖਾਲਸਾ ਤੇ ਜਾਂ ਫਿਰ ਹਮਾਸ ਅਤੇ ਹਿਜ਼ਬੁੱਲਾ, ਇਹ ਉਹ ਸੰਗਠਨ ਨੇ ਜਿਹੜੇ ਹਿੰਸਕ ਨੇ, ਜਿਨ੍ਹਾਂ ਨੇ ਕਤਲੇਆਮ ਕੀਤਾ ਹੈ, ਲੋਕਾਂ ਦੇ ਕੋਲੋਂ ਫਿਰੌਤੀਆਂ ਮੰਗੀਆਂ, ਗੈਰ ਕਾਨੂੰਨੀ ਢੰਗ ਦੇ ਨਾਲ ਇਹਨਾਂ ਨੇ ਲੋਕਾਂ ਦੀ ਲੁੱਟ ਮਾਰ ਕੀਤੀ ਔਰ ਯੂਥ ਨੂੰ ਗਲਤ ਰਸਤੇ ਤੇ ਤੋਰਿਆ, ਮਿਸਗਾਈਡ ਕੀਤਾ। ਜਿਹੜੀ ਮੈਂ ਗੱਲ ਕਰਨ ਲੱਗਾ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਜ਼ਰੂਰ। ਜਦੋਂ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ, ਖਾਲਿਸਤਾਨ ਦੀ ਸ਼ੁਰੂਆਤ ਕਿਹਨੇ ਕੀਤੀ ਹੈ? ਗੁਰਪਤਵੰਤ ਪੰਨੂ ਜਿਹੜਾ ਹੈ, ਉਹ ਕਾਂਗਰਸੀ ਹੈ ਔਰ ਇੰਦਰਾ ਗਾਂਧੀ ਨੇ ਇਹ ਖਾਲਿਸਤਾਨ ਦੀ ਜਿਹੜੀ ਮੂਵਮੈਂਟ ਹੈ, ਜੇ ਤੁਸੀਂ ਇੰਡੀਆ ਵਿੱਚੋਂ ਕਹਿ ਲਈਏ, ਸ਼ੁਰੂਆਤ ਕੀਤੀ ਹੈ। ਵੈਸੇ ਇਹਨੂੰ ISI promote ਕਰਦਾ ਹੈ ਪਾਕਿਸਤਾਨ ਤੋਂ। ਜਦੋਂ 2014 ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਹੈ, ਤਾਂ ਜਿਹੜੇ ਇਹ ਅੱਤਵਾਦੀ ਸੰਗਠਨ ਗੈਰ ਕਾਨੂੰਨੀ ਢੰਗ ਦੇ ਨਾਲ ਫੰਡਿੰਗ ਇਕੱਠੀ ਕਰਦੇ ਸੀ, ਉਹ ਫੰਡਿੰਗ ਮੋਦੀ ਸਰਕਾਰ ਨੇ ਬੰਦ ਕਰ ਦਿੱਤੀ ਸੀ, ਕਿਉਂਕਿ ਉਹਦੇ ਨਾਲ ਨੁਕਸਾਨ ਹੁੰਦਾ ਸੀ। ਹੁਣ ਜਿਹੜੇ ਇਹ ਪੈਸੇ ਖਾਲਿਸਤਾਨ ਦੇ ਨਾਂ ਤੇ ਜਾਂ ਜਿਹੜੀਆਂ ਮੁਸਲਿਮ ਕਮਿਊਨਿਟੀਆਂ, ਜਿਹੜੇ ਅੱਠ ਅੱਤਵਾਦੀ ਸੰਗਠਨ ਨੇ, ਇਹ ਯੂਥ ਨੂੰ ਭੜਕਾ ਕੇ ਉਹਨਾਂ ਦੇ ਕੋਲੋਂ ਕਤਲੇਆਮ ਕਰਾਉਣਾ, ਧਮਾਕੇ ਕਰਾਉਣੇ, ਫਿਰੌਤੀਆਂ ਮੰਗਣੀਆਂ, ਇਸ ਕਰਕੇ ਇਹਨਾਂ ਦੀ ਫੰਡਿੰਗ ਬੰਦ ਕਰ ਦਿੱਤੀ ਗਈ ਸੀ। ਉਦੋਂ ਬਾਅਦ ਵਿੱਚ ਕੀ ਹੁੰਦਾ ਹੈ?
ਜਦੋਂ ਇਹ ਖਾਲਿਸਤਾਨੀਆਂ ਦੀ ਜਾਂ ਹਮਾਸ, ਹਿਜ਼ਬੁੱਲਾ ਵਰਗੀਆਂ ਸੰਸਥਾਵਾਂ, ਸੰਗਠਨਾਂ ਦੀ ਨਾ ਚੱਲੀ, ਤਾਂ ਇਹ ਕਹਿ ਲਈਏ ਇਹਨਾਂ ਵਿੱਚੋਂ ਖਾਲਿਸਤਾਨੀ ਜਿਹੜੀ ਮੂਵਮੈਂਟ ਸੀ, ਉਹਨੂੰ ਹੋਰ ਕੰਟਰੀਆਂ ਦੀਆਂ ਏਜੰਸੀਆਂ ਨੇ ਯੂਜ਼ ਕੀਤਾ, ਵਰਤਿਆ। ਜਿਵੇਂ ਤੁਸੀਂ ਪੰਨੂ ਦੀ ਗੱਲ ਕਰ ਲਓ, ਪੰਨੂ ਨੂੰ ਅਮਰੀਕਾ ਵਾਲੇ ਵੀ ਵਰਤ ਰਹੇ ਆ, ਇੰਗਲੈਂਡ ਵਾਲੇ ਵੀ ਵਰਤ ਰਹੇ ਆ, ਚੀਨ ਵਾਲੇ ਵੀ ਵਰਤ ਰਹੇ ਆ ਤੇ ਕੈਨੇਡਾ ਵਾਲੇ ਵੀ ਵਰਤ ਰਹੇ ਆ। ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਪਰ ਹੁਣ ਜਿਹੜੀ ਰਿਪੋਰਟ ਕੈਨੇਡਾ ਸਰਕਾਰ ਨੇ ਸਾਹਮਣੇ ਲੈ ਕੇ ਆਂਦੀ ਹੈ, ਉਹਦੇ ਵਿੱਚ ਕੀ ਹੈ ਵੀ ਇਹ ਜਿਹੜੇ ਅੱਤਵਾਦੀ ਸੰਗਠਨ ਨੇ, ਬੱਬਰ ਖਾਲਸਾ ਹੋ ਗਿਆ, ਖਾਲਿਸਤਾਨੀ ਹੋ ਗਏ ਤੇ ਜਾਂ ਹਮਾਸ, ਹਿਜ਼ਬੁੱਲਾ ਵਰਗੇ ਸੰਗਠਨ ਹੋ ਗਏ, ਤੇ ਇਹਨਾਂ ਕਰਕੇ ਕੈਨੇਡਾ ਦੀ ਸੁਰੱਖਿਆ ਨੂੰ ਵੀ ਖਤਰਾ ਹੈ। ਪਹਿਲਾਂ ਅੱਖਾਂ ਬੰਦ ਕਰਕੇ ਬੈਠੇ ਰਹੇ, ਕਿਸੇ ਦੀ ਗੱਲ ਸੁਣੀ ਨਹੀਂ। ਜਦੋਂ ਹੁਣ ਇਹ ਸਭ ਕੁਝ ਆਇਆ, ਹੁਣ ਉਹਨੇ ਸ਼ਿਕੰਜਾ ਕੱਸਿਆ ਵੀ ਜਿਹੜੇ ਇਹ ਫੰਡਿੰਗ ਇਕੱਠੀ ਕਰਦੇ ਆ, ਵੀ ਇਹਨਾਂ ਤੇ ਰੋਕ ਲਾਈ ਜਾਵੇ। ਇਹ ਸੱਚਾਈ ਹੈ। ਚਲੋ ਮੈਂ ਹੋਰ ਨਾ ਕਿਸੇ ਦੀ ਗੱਲ ਕਰਾਂ, ਮੈਂ ਆਪਣੇ ਦੇਸ਼ ਦੀ, ਭਾਰਤ ਦੀ ਗੱਲ ਜ਼ਰੂਰ ਕਰਾਂ। ਜਦੋਂ ਪੰਨੂ ਵਰਗੇ ਖਾਲਿਸਤਾਨੀ ਇਹ ਕਹਿੰਦੇ ਆ ਕਿ ਅਸੀਂ ਪਾਕਿਸਤਾਨ ਦੇ ਹੱਕ ਵਿੱਚ ਆ, 25 ਮਿਲੀਅਨ ਸਿੱਖ ਪਾਕਿਸਤਾਨ ਦੇ ਹੱਕ ਵਿੱਚ ਖੜ੍ਹਦੇ ਆ, ਖਾਲਿਸਤਾਨ ਦੇ ਹੱਕ ਵਿੱਚ ਖੜ੍ਹਦੇ ਆ, ਇਹ ਕਹਿੰਦੇ ਆ ਨਾ। ਹੁਣ ਤੁਸੀਂ ਇਹ ਦੱਸੋ ਵੀ ਕਿਤੇ ਪਾਕਿਸਤਾਨ ਨੇ ਖੁੱਲ੍ਹ ਕੇ ਇਹ ਗੱਲ ਕਹੀ ਵੀ ਅਸੀਂ ਖਾਲਿਸਤਾਨ ਦੇ ਹੱਕ ਵਿੱਚ ਹੈਗੇ? ਕਦੇ ਨਹੀਂ ਇਹ ਗੱਲ ਕੀਤੀ। ਪਰ ਇਹ ਕਿਉਂ ਕਰਦੇ ਆ? ਕਿਉਂਕਿ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੈਸਾ ਇਕੱਠਾ ਕਰਨਾ ਹੁੰਦਾ ਔਰ ਉਸ ਪੈਸੇ ਦੇ ਨਾਲ ਭਾਰਤ ਦੇ ਵਿੱਚ ਜਿਹੜੀ ਗੁੰਡਾਗਰਦੀ ਹੈ, ਭਾਰਤ ਦੀ ਜਿਹੜੀ ਕਾਨੂੰਨ ਵਿਵਸਥਾ ਹੈਗੀ ਹੈ, ਜਾਂ ਜਿਹੜੇ ਲੋਕ ਬਿਜ਼ਨਸਮੈਨ ਨੇ, ਵਧੀਆ ਤਰੀਕੇ ਨਾਲ ਕੋਈ ਕਾਰੋਬਾਰ ਕਰਕੇ ਭਾਰਤ ਦੀ ਤਰੱਕੀ ਵੱਲ ਸੋਚਦੇ ਨੇ, ਉਹਨਾਂ ਨੂੰ ਕਿੱਦਾਂ ਬਦਨਾਮ ਕੀਤਾ ਜਾਵੇ, ਉਹਨਾਂ ਦੇ ਨਾਲ ਲੁੱਟ ਖੋਹ ਕੀਤੀ ਜਾਵੇ। ਹੁਣ ਇੱਕ ਮੈਂ ਇੱਥੇ ਹੋਰ ਗੱਲ ਪਤੇ ਦੀ ਕਰਨੀ ਹੈ। ਇਹ ਕਿਉਂ ਹੋ ਰਿਹਾ? ਕਿਉਂਕਿ ਭਾਰਤ ਤੋਂ ਬਿਨਾਂ ਜਿਹੜੇ ਹੋਰ ਮੁਲਕ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਭਾਰਤ ਤਰੱਕੀ ਕਰ ਰਿਹਾ ਤੇ ਭਾਰਤ ਦੀ ਤਰੱਕੀ ਨੂੰ ਰੋਕਣ ਵਾਸਤੇ ਜਿਹੜੀ ਭਾਰਤ ਦੀ ਚੜ੍ਹਤ ਹੈ, ਉਹ ਜਰੀ ਨਹੀਂ ਜਾ ਸਕਦੀ। ਫਿਰ ਉਹ ਚੜ੍ਹਤ ਨੂੰ ਡੈਮੇਜ ਕਿੱਦਾਂ ਕਰਨਾ ਹੈ, ਉਹਨੂੰ ਬਦਨਾਮ ਕਿੱਦਾਂ ਕਰਨਾ ਹੈ, ਤੇ ਇਹ ਜਿਹੜੀਆਂ ਜਿਵੇਂ ਇੰਗਲੈਂਡ ਹੋ ਗਿਆ, ਅਮਰੀਕਾ ਹੋ ਗਿਆ, ਜਾਂ ਚੀਨ ਦੀ ਗੱਲ ਕਰ ਲਓ, ਕੈਨੇਡਾ ਦੀ ਗੱਲ ਕਰ ਲਓ, ਇਹ ਖਾਲਿਸਤਾਨੀ ਮੂਵਮੈਂਟ ਦੇ ਨਾਲ ਕੁਛ ਨਾ ਕੁਛ ਸ਼ਰਾਰਤ ਕਰਕੇ, ਯਾਨੀ ਕਿ ਹਫੜਾ ਦਫੜੀ ਇਹ ਮਚਾ ਦਿੰਦੇ ਆ। ਤੇ ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਖਾਲਿਸਤਾਨ ਦੀ ਮੂਵਮੈਂਟ ਜਦੋਂ ਦੀ ਸ਼ੁਰੂ ਹੋਈ ਹੈ, ਜੇ ਤੁਸੀਂ ਗੁਰਪਤਵੰਤ ਪੰਨੂ ਦੀ ਗੱਲ ਕਰੋ, ਉਹਨੇ ਸਮੁੱਚੀ ਕੌਮ ਲਈ ਅੱਜ ਤੱਕ ਕੀ ਕੀਤਾ ਹੈ?
ਜੇ ਉਹਨਾਂ ਦੀ ਗਾਈਡੈਂਸ ਦੇ ਨਾਲ ਪੰਨੂ ਦੇ ਪ੍ਰਚਾਰ ਕਰਕੇ ਜਿੱਦਾਂ ਦੀਆਂ ਉਹ ਗੱਲਾਂ ਬਾਤਾਂ ਕਰਦਾ ਹੈ, ਜਿਹੜਾ ਸਾਡਾ ਯੂਥ ਉਹਦੇ ਧੱਕੇ ਚੜ੍ਹ ਗਿਆ, ਗਲਤ ਦਿਸ਼ਾ ਤੇ ਤੁਰ ਗਿਆ, ਗਲਤ ਡਾਇਰੈਕਸ਼ਨ ਮਿਲ ਗਈ, ਉਹ ਜੇਲ੍ਹਾਂ ਵਿੱਚ ਬੈਠੇ ਆ। ਪੰਨੂ ਨੇ ਕਿਸੇ ਦੀ ਸਾਰ ਲਈ? ਕਦੇ ਵੀ ਨਹੀਂ। ਨਾ ਲੈਣੀ ਆ ਸਾਰ ਉਹਨੇ ਤੇ ਨਾ ਅੱਜ ਤੱਕ ਲਈ ਹੈ। ਔਰ ਜਿਹੜਾ ਇਹ ਪੈਸਾ ਇਕੱਠਾ ਕਰਦੇ ਨੇ ਖਾਲਿਸਤਾਨ ਦੇ ਨਾਂ ਤੇ, ਤਾਂ ਉਹ ਪੈਸਾ ਕੌਮ ਤੇ ਕਿੰਨਾ ਕੁ ਲੱਗਾ, ਇਹਦੇ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਮੈਂ ਬੇਨਤੀ ਇਹ ਤਾਂ ਕੀਤੀ ਹੈ ਵੀ ਕੈਨੇਡਾ ਸਰਕਾਰ ਨੇ ਜਿਹੜੀ ਇਹ ਰਿਪੋਰਟ ਸਾਹਮਣੇ ਲੈ ਕੇ ਆਂਦੀ ਹੈ, ਉਹਦੇ ਵਿੱਚ ਜ਼ਿਆਦਾ ਤੌਰ ਤੇ ਜਿਵੇਂ ਹਮਾਸ, ਹਿਜ਼ਬੁੱਲਾ ਦੀ ਗੱਲ ਕਰਦੇ ਔਰ ਫਿਰ ਬੱਬਰ ਖਾਲਸਾ ਦੀ ਗੱਲ ਕਰਦੇ ਔਰ ਖਾਲਿਸਤਾਨੀ ਜਾਂ ਰੈਫਰੈਂਡਮ ਦੀ ਗੱਲ ਕਰਦੇ। ਇਹ ਸਾਰੇ ਉਹ ਸੰਗਠਨ, ਉਹ ਸੰਸਥਾਵਾਂ ਨੇ ਜਿਹੜੇ ਕੇਵਲ ਪੈਸਾ ਇਕੱਠਾ ਕਰਕੇ ਜਿਹੜੇ ਵੀ ਦੇਸ਼ ਦੇ ਵਿੱਚ ਇਹਨਾਂ ਨੇ ਕੋਈ ਗਲਤ ਪ੍ਰਚਾਰ ਕਰਨਾ ਹੁੰਦਾ, ਯੂਥ ਨੂੰ ਵਿਗਾੜਨਾ ਹੁੰਦਾ, ਕੋਈ ਬੰਬ ਧਮਾਕੇ ਕਰਾਉਣੇ ਹੁੰਦੇ, ਇਹ ਸਭ ਨੂੰ ਪਤਾ ਹੈ। ਇਹ ਉੱਦਾਂ ਕਰਦੇ ਆ, ਲੋਕਾਂ ਨੂੰ ਗੁੰਮਰਾਹ ਕਰਨਾ ਹੁੰਦਾ। ਔਰ ਖਾਸ ਕਰਕੇ ਜਦੋਂ ਭਾਰਤ ਦੀ ਗੱਲ ਕਰਦੇ ਆ, ਜਿਹੜੀ ਭਾਰਤ ਦੀ ਚੜ੍ਹਤ ਹੈ ਤੇ ਉਹਨੂੰ ਕਿੱਦਾਂ ਡੈਮੇਜ ਕੀਤਾ ਜਾਵੇ। ਜਾਂ ਇੱਕ ਹੋਰ ਤੁਸੀਂ ਸੁਣਿਓ ਧਿਆਨ ਦੇ ਨਾਲ, ਜਦੋਂ ਵੀ ਕੋਈ ਖਾਲਿਸਤਾਨ ਨੂੰ ਨਾ ਮੰਨਣ ਵਾਲਾ, ਜਿਹੜਾ ਖਾਲਿਸਤਾਨ ਦੇ ਨਾਲ ਸਹਿਮਤ ਨਾ ਹੋਵੇ, ਉਹ ਕੋਈ ਲੀਡਰ ਅਮਰੀਕਾ ਜਾਵੇ, ਕੈਨੇਡਾ ਜਾਵੇ, ਉਦੋਂ ਇਹ ਖਾਲਿਸਤਾਨੀ ਉਹਦਾ ਵਿਰੋਧ ਕਰਦੇ ਆ। ਇਹ ਚੰਗੀ ਤਰ੍ਹਾਂ ਪਤਾ ਹੈ। ਤੇ ਜਦੋਂ ਕੋਈ ਕਾਂਗਰਸ ਦਾ ਲੀਡਰ ਜਾਵੇ, ਉਦੋਂ ਕਦੇ ਵਿਰੋਧ ਕੀਤਾ ਸੁਣਿਆ ਤੁਸੀਂ? ਕਦੇ ਵੀ ਨਹੀਂ। ਕਿਉਂ? ਕਿਉਂਕਿ ਖਾਲਿਸਤਾਨ ਦੀ ਜਿਹੜੀ ਸ਼ੁਰੂਆਤ ਹੈ, ਜੇ ਗੁਰਪਤਵੰਤ ਪੰਨੂ ਤੋਂ ਕਰਵਾਈ ਜਾਂਦੀ ਹੈ, ਉਹ ਕਾਂਗਰਸ ਵੱਲੋਂ ਕਰਵਾਈ ਜਾਂਦੀ ਹੈ, ਇਸ ਕਰਕੇ ਉਹ ਵਿਰੋਧ ਨਹੀਂ ਕਰਦੇ। ਤੇ ਜੇ ਮੋਦੀ ਸਾਹਿਬ ਜਾਣ, ਉਹਦਾ ਵਿਰੋਧ ਹੁੰਦਾ, ਕਾਲੇ ਝੰਡੇ ਲੈ ਕੇ ਖੜ੍ਹ ਜਾਂਦੇ ਆ, ਸਾਨੂੰ ਖਾਲਿਸਤਾਨ ਚਾਹੀਦਾ। ਹਾਲਾਂਕਿ ਭਾਰਤੀ ਕਾਨੂੰਨ ਦੇ ਮੁਤਾਬਕ ਤੁਸੀਂ ਖਾਲਿਸਤਾਨ ਦੀ ਮੰਗ ਕਰ ਸਕਦੇ ਹੋ ਕਾਨੂੰਨ ਦੇ ਮੁਤਾਬਕ, ਪਰ ਜਿਹੜੀ ਗੁੰਡਾਗਰਦੀ ਹੈ ਉਹਨੂੰ ਕੋਈ ਬਰਦਾਸ਼ਤ ਨਹੀਂ ਕਰਦਾ। ਇਸੇ ਕਰਕੇ ਹੁਣ ਕੈਨੇਡਾ ਸਰਕਾਰ ਨੇ ਅੱਖ ਖੋਲ੍ਹੀ ਹੈ ਵੀ ਸਾਡੀ ਸੁਰੱਖਿਆ ਨੂੰ ਇਹਨਾਂ ਸੰਗਠਨਾਂ ਤੋਂ ਖਤਰਾ ਹੋ ਸਕਦਾ, ਉਹਨਾਂ ਨੇ ਸ਼ਿਕੰਜਾ ਕੱਸਿਆ। ਜਿਹੜਾ ਵੀ ਕੋਈ ਹੁਣ ਫੰਡਿੰਗ ਕਰੂਗਾ ਕੈਨੇਡਾ ਦੇ ਵਿੱਚ, ਤਾਂ ਉਹਨੂੰ ਹੋ ਸਕਦਾ ਸਜ਼ਾ ਸੁਣਾਈ ਜਾਵੇ, ਉਹਨੂੰ ਡਿਪੋਰਟ ਕੀਤਾ ਜਾਵੇ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਇਹ ਹੋਣੀ ਵੀ ਚਾਹੀਦੀ ਹੈ। ਔਰ ਜੇ ਜਿਹੜੇ ਬੰਦੇ ਖਾਲਿਸਤਾਨ ਮੰਗਦੇ ਆ, ਉਹਨਾਂ ਨੂੰ ਬੇਨਤੀ ਆ ਵੀ ਭਾਰਤ ਦੇ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ, ਤੁਸੀਂ ਇੱਥੇ ਆ ਕੇ ਖਾਲਿਸਤਾਨ ਦੀ ਗੱਲ ਕਰ ਸਕਦੇ ਹੋ, ਕਰੋ। ਪਰ ਤੁਸੀਂ ਅਮਰੀਕਾ ਦੇ ਵਿੱਚ, ਕੈਨੇਡਾ ਵਿੱਚ ਬੈਠ ਕੇ ਭਾਰਤ ਦੇ ਲੋਕਾਂ ਨੂੰ ਮਰਵਾਇਆ ਵੀ ਹੈ, ਮਰਵਾ ਵੀ ਰਹੇ। ਤੁਸੀਂ ਵੱਡੇ ਵੱਡੇ ਬਿਜ਼ਨਸਮੈਨਾਂ ਦੇ ਨਾਲ ਫੋਨਾਂ ਤੇ ਰਾਬਤੇ ਕੀਤੇ, ਫਿਰੌਤੀਆਂ ਮੰਗੀਆਂ, ਜੇ ਕਿਸੇ ਨੇ ਫਿਰੌਤੀ ਦੇਤੀ ਠੀਕ ਹੈ, ਨਹੀਂ ਉਸ ਬੰਦੇ ਦਾ ਕਤਲ ਹੋ ਗਿਆ। ਇਹ ਕੌਣ ਕਰਾ ਰਿਹਾ? ਖਾਲਿਸਤਾਨੀ ਮੂਵਮੈਂਟ ਵਾਲੇ ਕਰਾ ਰਹੇ।
ਤੇ ਹੁਣ ਇਹ ਜਿੰਨੇ ਵੀ ਸੰਗਠਨ ਨੇ, ਇਹਨਾਂ ਸਾਰਿਆਂ ਤੇ ਕੈਨੇਡਾ ਸਰਕਾਰ ਨੇ ਸ਼ਿਕੰਜਾ ਕੱਸਣਾ, ਪੂਰੀ ਗੌਰ ਹੋਣੀ ਹੈ। ਔਰ ਮੈਂ ਇੱਥੇ ਲਾਸਟ ਬੇਨਤੀ ਕਰ ਦਿੰਦਾ, ਜਿਹੜੇ ਸਾਡੇ ਭਾਰਤੀ ਲੋਕ ਕਿਸੇ ਵੀ ਕੰਟਰੀ ਵਿੱਚ ਰਹਿੰਦੇ ਆ ਤੇ ਉਹਨਾਂ ਨੂੰ ਖਾਲਿਸਤਾਨੀ ਜਾਂ ਜਿਹੜੇ ਅੱਤਵਾਦੀ ਸੰਗਠਨ ਜਿਵੇਂ ਹਮਾਸ, ਹਿਜ਼ਬੁੱਲਾ ਦੀ ਗੱਲ ਕਰਦੇ ਹੋ, ਬੱਬਰ ਖਾਲਸਾ ਦੀ ਗੱਲ ਕਰਦੇ ਹੋ, ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਇਹ ਆਪਣੇ ਸਕਿਆਂ ਦੇ ਨਹੀਂ ਹੋਏ, ਤੁਹਾਡੇ ਕਿੱਥੋਂ ਹੋ ਜਾਣਗੇ? ਕੌਮ ਨੂੰ ਬਰਬਾਦ ਕੀਤਾ, ਕੌਮ ਦੀ ਥੂ ਥੂ ਕਰਾਈ ਹੈ, ਕੌਮ ਦੇ ਸਿਰ ਵਿੱਚ ਹੁਣ ਤੱਕ ਇਹਨਾਂ ਨੇ ਸੁਆਹ ਪਾਈ ਹੈ, ਹੋਰ ਕੁਛ ਨਹੀਂ। 1% ਵੀ ਜੇ ਮੈਂ ਖਾਲਿਸਤਾਨੀ ਮੂਵਮੈਂਟ ਦੀ ਗੱਲ ਕਰਾਂ, ਜੇ ਕੌਮ ਨੂੰ ਫਾਇਦਾ ਹੋਇਆ ਹੋਵੇ ਤਾਂ ਤੁਸੀਂ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।